ਆ ਦੋਸਤੋ, ਜਿਹੜਾ ਆਹ ਨਾ ਰਾਹ ਪੱਟਿਆ ਗਿਆ ਸ਼ਮਸ਼ਾਨ ਘਾਟ ਵਾਲਾ, ਤੇ ਇਹਦੇ ਸੰਬੰਧ ਦੇ ਵਿੱਚ ਆ ਬੌਰਗੇ ਸਿੱਖਾਂ ਦਾ ਤੇ ਜਿਹੜੇ ਇਧਰਲੇ ਗਵਾੜ ਵਾਲੇ ਆ ਉਹਨਾਂ ਦਾ।
ਹਾਂ ਵੀ ਸੱਜਣੋ, ਆਹ ਤੁਸੀਂ ਵੇਖ ਰਹੇ ਆ, ਆਹ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਇਹ ਇਧਰ ਸ਼ਮਸ਼ਾਨ ਘਾਟ ਆ ਗਿਆ। ਇਹ ਜਿਹੜਾ ਵਿਸ਼ਵਕਰਮਾ ਗੁਰੂ ਘਰ ਦੇ ਕੋਲੇ ਸ਼ਮਸ਼ਾਨ ਘਾਟ ਆ ਇੱਧਰ ਰਾਹ ਤੇ, ਤੇ ਇਹ ਸ਼ਮਸ਼ਾਨ ਘਾਟ ਦੇ ਕੋਲੇ ਤੁਹਾਨੂੰ ਦਿਖਾ ਦਿੰਨੇ ਆ। ਤੇ ਇੱਧਰ ਜਿਹੜਾ ਸ਼ਮਸ਼ਾਨ ਘਾਟ ਆ, ਇਹ ਆ ਗਿਆ ਬੌਰਗਾ ਸਿੱਖਾਂ ਦਾ। ਇਹ ਬੌਰਗਾ ਸਿੱਖਾਂ ਦਾ ਸ਼ਮਸ਼ਾਨ ਘਾਟ ਆ ਗਿਆ। ਤੇ ਆਹ ਤੁਹਾਨੂੰ ਸਾਰੇ ਆਪਾਂ ਦਿਖਾਵਾਂਗੇ। ਤੇ
ਆਹ ਨਗਰ ਪੰਚਾਇਤ ਵਾਲਿਆਂ ਨੇ ਟੋਆ ਇਹ ਪੱਟਤਾ ਸੀਗਾ, ਖੜੌਂਚਾ ਪੱਟ ਕੇ ਟੋਆ ਪੱਟਤਾ ਸੀ। ਤੇ ਬਾਅਦ ਦੇ ਵਿੱਚ ਇਹ ਯਾਨੀ ਕਿ ਬੌਰਗਾਂ ਸਿੱਖਾਂ ਨੇ ਤੇ ਜਿਹੜੇ ਆਮ ਖੇਤਾਂ ਵਾਲੇ, ਜਿਹੜੇ ਉੱਥੇ ਘਰ ਵੀ ਕਾਫੀ ਆ, ਉਹਨਾਂ ਨੇ ਕਾਫੀ ਰੋਸ ਮੁਜ਼ਾਹਰਾ ਯਾਨੀ ਕਿ ਕਰਿਆ। ਤੇ ਬਾਅਦ ਦੇ ਵਿੱਚ ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਆਪਦਾ ਜਿੰਨਾ ਸੀ ਰੋਸ ਉਹ ਦਿਖਾਇਆ ਤੇ ਵੀਡੀਓ ਪਾਈ ਆ ਵੀ ਕਹਿੰਦੇ ਵੀ ਸਾਨੂੰ ਇਹ ਯਾਨੀ ਕਿ ਇੱਥੇ ਸੁੱਖ ਤਾਂ ਕੀ ਦੇਣਾ ਨਗਰ ਪੰਚਾਇਤ ਨੇ, ਸਾਡੇ ਕੋਈ ਪਾਣੀ ਦਾ ਪ੍ਰਬੰਧ ਨਹੀਂ, ਸਾਡੇ ਕੋਈ ਲਾਈਟ ਦਾ ਪ੍ਰਬੰਧ ਨਹੀਂ ਸ਼ਮਸ਼ਾਨ ਘਾਟ ਦੇ ਵਿੱਚ, ਤੇ ਇਹ ਸਾਨੂੰ ਹੋਰ ਯਾਨੀ ਕਿ ਕੰਡੇ ਬੀਜੇ ਜਾ ਰਹੇ ਆ। ਤੇ ਇਹ ਆਪਾਂ ਸੁਣਾਂਗੇ ਇਹਨਾਂ ਤੋਂ ਕੀ ਇਹ ਇਹਨਾਂ ਦਾ ਚੱਕਰ ਆ, ਕੀ ਗੱਲਬਾਤ ਆ, ਸਾਰੀ
ਸੱਜਣੋ, ਇੱਕ ਨਾ ਆਹ ਪਿੰਡ ਕੋਠਾ ਗੁਰੂ ਤੇ ਵਿਸ਼ਵਕਰਮਾ ਗੁਰਦੁਆਰਾ ਸਾਹਿਬ ਦੇ ਕੋਲ ਦੀ ਜਿਹੜੀ ਖੜੌਂਚਾ ਲੱਗਿਆ ਹੋਇਆ ਸ਼ਮਸ਼ਾਨ ਘਾਟ, ਦੋ ਸ਼ਮਸ਼ਾਨ ਘਾਟ ਆ ਉੱਥੇ। ਇੱਕ ਤਾਂ ਬੌਰਗੇ ਸਿੱਖਾਂ ਦਾ, ਇੱਧਰ ਤੁਹਾਨੂੰ ਦਿਖਾ ਦਿੰਨੇ ਆ, ਆਹ ਬੌਰਗੇ ਸਿੱਖਾਂ ਦਾ ਸ਼ਮਸ਼ਾਨ ਘਾਟ ਆ ਤੇ ਇੱਕ ਸ਼ਮਸ਼ਾਨ ਘਾਟ ਇੱਧਰ ਆ ਗਿਆ ਆਪਣੇ। ਇਹ ਦੋ ਸ਼ਮਸ਼ਾਨ ਘਾਟ ਆ ਚੱਲ ਰਹੇ ਇੱਥੇ। ਤੇ ਇਹ ਤੁਹਾਨੂੰ ਇੱਕ ਮੁੱਦਾ ਭਖਿਆ ਕੋਈ, ਇਹ ਅੱਜ ਦੁਪਹਿਰੇ 2 ਵਜੇ ਇਹ JCB machine ਲੈ ਕੇ ਆਏ ਨਗਰ ਪੰਚਾਇਤ ਵਾਲੇ ਤੇ JCB machine ਨਾਲ ਇਹ ਰਾਹ ਪੱਟਤਾ। ਇਹ ਹੁਣ ਆਪਾਂ ਇਹਨਾਂ ਤੋਂ ਸਾਰੇ ਜਿਹੜੇ ਬੌਰਗੇ ਸਿੱਖ ਆਗੇ, ਉਹ ਵੀ ਆਏ ਹੋਏ ਆ ਤੇ ਇਹਦੇ ਸਾਰੇ ਜ਼ਿਮੀਂਦਾਰ ਭਰਾ ਜਿਹੜੇ ਨਾਂਘੇ ਟਾਪੇ ਵਾਲੇ ਜਿਨ੍ਹਾਂ ਦੇ ਘਰ ਆ ਗਾਹਾਂ, ਉਹ ਵੀ ਆਏ ਹੋਏ ਆ। ਤੇ ਸਾਰੇ ਜਾਣੀ ਕਿ ਗਵਾੜ ਦਾ ਇਹ ਰੋਸ ਆ ਵੀ ਸਾਨੂੰ ਕੋਈ ਸਹਾਇਤਾ ਤਾਂ ਕੀ ਦੇਣੀ ਆ, ਵੀ ਉਲਟਾ ਸਾਨੂੰ ਹੋਰ ਇਹ ਵੀ ਜਾਣੀ ਕਿ ਆ ਵਖਤ ਖੜਾ ਕਰਤਾ, ਰਾਹ ਪੱਟਤਾ। ਆ ਵੇਖੋ ਸਾਰਾ ਜਿਵੇਂ JCB ਦੇ ਨਾਲ ਆ ਸਾਰਾ ਰਾਹ ਪੱਟਿਆ ਗਿਆ ਗਾ। ਤੇ ਬਾਕੀ ਆਪਾਂ ਤੁਹਾਨੂੰ ਸਾਰਾ ਜਿਹੜਾ ਬਾਈਆਂ ਦੇ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ ਵੀ ਕੀ ਇਹ ਰੌਲਾ ਗਾ, ਕੀ ਮੁੱਦਾ ਗਾ, ਇਹ ਸਾਰਾ ਤੁਹਾਨੂੰ ਆਪਾਂ ਬਾਈਆਂ ਤੋਂ ਜਾਣਕਾਰੀ ਦਵਾਵਾਂਗੇ। ਤੇ ਆਹ ਵੇਖੋ ਕਿੱਡਾ ਡੂੰਘਾ ਟੋਆ JCB ਦੇ ਨਾਲ। ਤੇ ਇਹ ਆਪਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਵੀ ਕੀ ਕਾਰਨ ਕੀ ਆ ਇਹ ਜਿਹੜਾ ਐ ਰਾਹ ਪੱਟਣਾ। ਕਿਉਂ ਜੇ ਕੋਈ ਪ੍ਰੋਜੈਕਟ ਲਾਉਣਾ ਗਾ।
ਤੇ ਇਹ ਦੋਨਾਂ ਧਿਰਾਂ ਨੂੰ, ਬੌਰਗਿਆਂ ਸਿੱਖਾਂ ਨੂੰ ਤੇ ਜਿਨ੍ਹਾਂ ਦਾ ਲਾਂਘਾ ਟਾਪਾ ਤੇ ਗਾਂਹ ਘਰ ਆ ਗਏ, ਸਾਰਿਆਂ ਨੂੰ ਭਰੋਸੇ 'ਚ ਲੈ ਕੇ, ਇਹ ਜਾਣੀ ਕਿ ਨਗਰ ਪੰਚਾਇਤ ਦਾ ਕੰਮ ਆ ਵੀ ਸਾਰਿਆਂ ਨੂੰ ਭਰੋਸੇ 'ਚ ਲੈ ਕੇ ਸਾਰਿਆਂ ਦੀ ਰਜ਼ਾਮੰਦੀ ਨਾਲ ਇਹੋ ਜਿਹੇ ਕੰਮ ਜਿਹੜੇ ਨੇਪਰੇ ਚੜ੍ਹਦੇ ਹੁੰਦੇ ਆ। ਤੇ ਜੇ ਆਪਾਂ ਆ ਕੇ ਰਾਹ ਪੱਟ ਕੇ ਤੇ ਰੋਸ ਮੁਜ਼ਾਹਰੇ ਵਾਲੀ ਗੱਲ ਬਣ ਗਈ ਆ। ਹੁਣ ਆਹ ਸਾਰੇ ਬੰਦਿਆਂ ਦਾ ਰੋਸ ਆ, ਇਤਰਾਜ਼ ਆ, ਤੇ ਆਹ ਸਾਰੇ ਤੁਹਾਨੂੰ ਦਿਖਾ ਦਿੰਨੇ ਆ। ਆਹ ਸਾਰੇ ਬੰਦੇ ਆਏ ਹੋਏ ਆ, ਬੌਰਗਾ ਸਿੱਖਾਂ ਦੇ ਵੀ ਆਏ ਹੋਏ ਆ ਬੰਦੇ, ਤੇ ਇੱਧਰ ਜਿਹੜੇ ਘਰਾਂ ਵਾਲੇ ਆ ਉਹ ਵੀ ਆਏ ਹੋਏ ਆ। ਤੇ ਇਹਨਾਂ ਤੋਂ ਆਪਾਂ ਪੁੱਛਾਂਗੇ ਵੀ ਕੀ ਕਾਰਨ ਆ ਇਹ ਜਿਹੜਾ ਇਹ ਰਾਹ ਪੱਟਣ ਦਾ ਕਾਰਨ ਮੇਨ ਕੀ ਹੈਗਾ, ਤੇ ਤੁਹਾਡੀ ਗੱਲ ਕਰਵਾਵਾਂਗੇ ਸਾਰਿਆਂ ਦੇ ਨਾਲ। ਆ ਦੋਸਤੋ, ਆਹ ਤੁਹਾਨੂੰ ਦਿਖਾ ਰਹੇ ਆ ਸਾਰਾ ਜੋ ਵੀ। ਹਾਂ ਵੀ ਸੱਜਣੋ, ਆਪਾਂ ਇਹ ਜਿਹੜਾ ਪਿੰਡ ਦੇ ਵਿੱਚ ਇਹ ਤੁਹਾਨੂੰ ਦੱਸਿਆ ਵੀ ਬੌਰਗੇ ਸਿੱਖਾਂ ਦਾ, ਤੇ ਇੱਧਰ ਜਿਹੜੀ ਸ਼ਮਸ਼ਾਨ ਘਾਟ ਬਣੀ ਹੋਈ ਹੈਗੀ ਤੇ ਉਰਲੇ ਗਵਾੜ ਦੀ, ਜੱਸੜਾਂ ਦੇ ਗਵਾੜ ਦੇ ਹੀ ਆ ਗਏ ਇਹ, ਸਰਾਵਾਂ ਦੇ ਗਵਾੜ ਵਾਲੇ?
ਨਹੀਂ ਜੀ, ਇਹ ਹੈਗਾ ਤਿੰਨ ਗਵਾੜਾਂ ਦਾ, ਚਾਰਾਂ ਦਾ ਸਾਂਝਾ।
ਤਿੰਨ ਚਾਰ ਗਵਾੜਾਂ ਦਾ ਸ਼ਮਸ਼ਾਨ ਘਾਟ ਆ ਤੇ ਇੱਧਰ ਬੌਰਗੇ ਸਿੱਖਾਂ ਦਾ। ਤੇ ਇਹ ਆਪਾਂ ਇਹਨਾਂ ਨੂੰ ਪੁੱਛਦੇ ਆ ਵੀ ਕਾਹਦੀ ਖਾਤਰ ਇਕੱਠ ਇੰਨਾ ਕਰਿਆ, ਕੀ ਤੁਹਾਡਾ ਰੋਸ ਆ, ਕੀ ਮੁਜ਼ਾਹਰਾ? ਤੇ ਹਾਂਜੀ ਖਹਿਰਾ ਸਾਹਿਬ, ਦੱਸੋ ਜੀ।
ਬਾਈ, ਪਹਿਲਾਂ ਤਾਂ ਸਾਰਿਆਂ ਨੂੰ ਸਾਡੇ ਹੈਗੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਪਿਆਰ ਭਰੀ, ਜੋ ਨਗਰ ਪੰਚਾਇਤ ਹੈ ਜਾਂ ਪ੍ਰਧਾਨ ਹੈ ਜਾਂ ਕੋਈ ਪਿੰਡ ਦੇ ਮਹਿਮਾਨ ਹੈ।
ਹਾਂਜੀ, ਹਾਂਜੀ।
ਸਾਡਾ ਸਾਰਿਆਂ ਨਾਲ ਪਿਆਰ ਹੈ, ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ।
ਠੀਕ ਹੈ ਜੀ।
ਸਾਰੀ ਸੰਗਤ ਦਾ, ਸਾਡੇ ਸਹਿਯੋਗੀ ਖੜੇ ਹੈ।
ਠੀਕ ਹੈ ਜੀ। ਠੀਕ ਹੈ ਜੀ।
ਵੀ ਸਾਡੀ ਬੇਨਤੀ ਹੈ, ਅਸੀਂ ਕੋਈ ਕਰ ਤਾਂ ਸਕਦੇ ਨਹੀਂ।
ਠੀਕ ਹੈ ਜੀ।
ਅਸੀਂ ਐਂ ਤਾਂ ਹੈ ਨਹੀਂ ਵੀ ਥਾਣੇ ਜਾ ਕੇ ਅਸੀਂ ਜਾਂ ਮਤਲਬ ਪੈਸੇ ਉਹ ਕਰਾ ਦਾਂ ਜਾਂ ਉਹ ਕਰਾ ਦਾਂ, ਸਾਡੇ ਆਪ ਦੇ ਤਾਂ ਉਹਦੇ ਕੋਲੋਂ ਮੱਕੀ ਦੇ ਅਚਾਰ ਨਹੀਂ ਪੈਂਦੇ।
ਠੀਕ ਹੈ ਜੀ।
ਸਾਨੂੰ ਪ੍ਰੋਬਲਮ ਇਹ ਹੈ ਵੀ ਅਸੀਂ ਪਹਿਲਾਂ ਵੀਡੀਓ ਇੱਕ ਪਾਈ ਸੀ ਆਹ ਇੱਧਰਲੇ ਸਿਵਿਆਂ ਦੀ।
ਠੀਕ ਹੈ ਜੀ।
ਇਹ ਤੇ ਚਾਰ ਗਵਾੜਾਂ ਦੇ ਸਿਵੇ ਸਾਂਝੇ ਆ ਇਹ।
ਆਹ ਜਿਹੜੇ ਖੰਭੇ ਲਿਆਂਦੇ ਪਏ ਆ।
ਹਾਂ, ਖੰਭੇ, ਥੜੀਆਂ, ਥੱਪੇ, ਜੋ ਵੇਖ ਲਓ ਹਾਲਾਤ ਤੁਸੀਂ, ਆ ਖੜੇ ਆ ਮੁੰਡਿਆਂ ਦੇ ਪਿੱਛੇ।
ਠੀਕ ਹੈ ਜੀ।
ਵੀ ਸਾਨੂੰ ਇਹਨਾਂ ਨਾਲ ਕੋਈ ਗੁੱਸਾ ਨਹੀਂਗਾ।
ਹਾਂਜੀ।
ਇੱਥੇ ਕੋਈ ਹੱਲ ਨਹੀਂ ਹੋਇਆ। ਪਾਣੀ, ਜਦੋਂ ਕੋਈ ਰਿਸ਼ਤੇਦਾਰ ਆਉਂਦਾ ਹੈ, ਮੌਤ ਤਾਂ ਹਰੇਕ ਦੀ ਮਾਂ ਹੈ।
ਠੀਕ ਹੈ ਜੀ।
ਮੇਰੇ ਤੇ ਵੀ ਖੜੀ ਹੈ, ਤੇਰੇ ਤੇ ਵੀ, ਕੁੱਲ ਤੇ ਖੜੀ ਹੈ।
ਇਹ ਤਾਂ ਸਭ ਲਈ ਹੈ ਜੀ।
ਇਹ ਅੱਜ ਤੋਂ 20, 25, 30 ਸਾਲ ਪਹਿਲਾਂ ਇਸ ਰਾਹ 'ਚ ਪ੍ਰੀਤਮ ਕੂਕੇ ਦੇ ਘਰ ਵਾਲੀ ਦਾ ਸੰਸਕਾਰ ਕਰਿਆ ਸੀ, ਉਹਦੀ ਲਾਸ਼ ਉਹ ਉੱਥੇ ਡਿੱਗ ਪਈ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਇਹ ਰਾਹ ਬਹੁਤ ਖਰਾਬ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ ਇਹ ਨਗਰ ਪੰਚਾਇਤਾਂ ਦੀ।
ਠੀਕ ਹੈ ਜੀ।
ਅੱਜ ਇੱਥੇ ਆ ਖੜਿਆ, ਬੌਰੀਆਂ ਸਿੱਖਾਂ ਦੇ ਇੱਧਰ ਸਿਵੇ ਆ ਨਾਲ ਲੱਗਵੇਂ।
ਠੀਕ ਹੈ ਜੀ।
ਇਹ ਵਿਚਾਰੇ ਆਪਦਾ ਸਾਂਭ ਸੰਭਾਈ ਕਰਦੇ ਆ, ਮਿੱਟੀ ਇੱਥੋਂ ਚੱਕ ਧਰ ਤੋਂ ਰੋਕਦੇ ਆ, ਭਰਤ ਪੋਖਦੇ ਆ। ਇਹਨਾਂ ਦੇ ਸ਼ਾਬਾਸ਼ ਏ, ਨਲੇ ਦੀ ਮਿੱਟੀ ਅਸੀਂ ਖੁਸ਼ ਹੁੰਦੇ ਆ।
ਠੀਕ ਹੈ ਜੀ।
ਜਿਹੜੀ ਇਹ ਨਲੇ ਦੀ ਮਿੱਟੀ ਗਾਂਹ ਤੋਂ ਕੱਢ ਕੇ ਲਿਆਉਂਦੇ ਆ ਨਾ, ਉਹ ਟਰਾਲੀਆਂ 'ਚ ਇਹਨਾਂ ਦੇ ਭਰਤ ਬਰਾਬਰ ਹੁੰਦੀ ਹੈ, ਬਹੁਤ ਖੁਸ਼ ਆ ਅਸੀਂ।
ਠੀਕ ਹੈ ਜੀ। ਠੀਕ ਹੈ ਜੀ।
ਪਰ ਉਹ ਟਰਾਲਿਆਂ ਨੂੰ ਵੀ ਸਾਡੀ ਇੱਕ ਬੇਨਤੀ ਹੈ ਵੀ ਡਾਲੇ ਲਾ ਕੇ ਰੱਖਿਆ ਕਰਨ।
ਠੀਕ ਹੈ ਜੀ।
ਮੇਰੇ ਬਾਰ ਦੇ ਵਿੱਚ ਬਹੁਤ ਸਾਰੇ ਰਾਹ 'ਚ ਗੱਬ ਚੜ੍ਹਾ ਆਉਂਦੇ ਆ ਤੇ ਡਿੱਗਣ ਦਾ ਬਹੁਤ ਡਰ ਹੋ ਜਾਂਦਾ। ਸਾਡੀ ਮੰਗ ਹੈ, ਸਾਡਾ ਪਿਆਰ ਭਰੀ ਇੱਕ ਇਹਨਾਂ ਨਾਲ ਪਿਆਰ ਵਾਲੀ ਗੱਲ ਹੈ ਵੀ ਆਹ ਜਿਹੜਾ ਫਤਵਾ ਦੁਬਾਰੇ ਖੜਾ ਕਰਤਾ, ਇੱਕ ਤਾਂ ਤੁਸੀਂ ਸਿਰੇ ਚੜ੍ਹਾਇਆ ਨਹੀਂ।
ਜੇ ਕਹਿਣ ਤੋਂ ਭਾਵ ਵੀ ਇੱਕ ਮਿੰਟ ਤੁਹਾਨੂੰ ਰੋਕਦੇ ਆ ਵੀ ਜਿਹੜਾ ਇਹਦੇ ਪਾਣੀ ਦਾ ਪ੍ਰਬੰਧ ਜਾਂ ਕੋਈ ਲਾਈਟ ਦਾ ਹੋਇਆ ਨਹੀਂ?
ਕੁਛ ਨਹੀਂ ਹੋਇਆ ਹਾਲੇ।
ਤੇ ਦੋਸਤੋ, ਗੱਲ ਇਹ, ਵੀਡੀਓ ਪਹਿਲਾਂ ਆਪਾਂ ਕਰੀ ਸੀ ਇੱਕ, ਇਹ ਬਹੁਤ ਯਾਨੀ ਕਿ ਇਸ ਗੱਲੋਂ ਇਹ ਸਾਰੇ ਗਵਾੜਾਂ ਦੀ ਇੰਨੇ ਦੁਖੀ ਆ ਵੀ ਕੋਈ ਇੱਥੇ ਪਾਣੀ ਦਾ ਪ੍ਰਬੰਧ ਨਹੀਂ, ਕੋਈ ਲਾਈਟ ਦਾ ਪ੍ਰਬੰਧ ਨਹੀਂ, ਤੇ ਇਹ ਜ਼ਰੂਰ ਹੋਣਾ ਚਾਹੀਦਾ। ਪੰਚਾਇਤ ਦੇ ਪਹਿਲਾਂ ਧਿਆਨ 'ਚ ਲਿਆਂਦੀ ਵੀ ਇਹ ਗੱਲ। ਹਾਂ ਜੀ, ਅੱਗੇ ਦੱਸੋ।
ਅੱਛਾ, ਇਹ ਇੱਕ ਬੇਨਤੀ ਇਹ ਹੈ ਵੀ ਜਿੰਨੇ ਆ ਸਹਿਯੋਗੀ ਆ, ਮੇਰੇ ਹਾਣੀ ਆ ਦੋ ਚਾਰ ਬੰਦੇ, ਸਾਨੂੰ ਤਾਂ ਹੈਗਾ ਮੁੱਢ ਕੀਤੀ ਤੋਂ ਲੈ ਕੇ ਪਤਾ।
ਠੀਕ ਹੈ ਜੀ।
ਇਹ ਮੁੰਡੇ ਨਵੇਂ ਖੂਨ ਹੈ, ਬਾਈ ਚਾਂਸ ਅੱਜ ਐਸ ਥਾਂ ਤੇ ਅਸੀਂ ਨਾ ਹੁੰਦੇ ਸਿਆਣੇ ਦੋ ਚਾਰ ਬੰਦੇ, ਮੈਂ ਸਿਆਣਾ ਤਾਂ ਹੈ ਨਹੀਂ, ਮੈਂ ਹੈ ਤਾਂ ਕਮਲਾ ਖਹਿਰਾ।
ਠੀਕ ਹੈ ਜੀ।
ਪਰ ਮੈਂ ਗੱਲ ਸੱਚੀ ਮੂੰਹ ਤੇ ਕਹਿਣਾ, ਮੇਰਾ ਭਾਵੇਂ ਕੋਈ ਗਲ ਲਾ ਦੇ।
ਠੀਕ ਹੈ ਜੀ।
ਸਾਡਾ ਖੂਨ ਖਰਾ ਖਹਿਰੇ।
ਠੀਕ ਹੈ ਜੀ।
ਇਹ ਦੁੱਖ ਸਾਨੂੰ ਦੋਨਾਂ ਸਿਵੇ ਵਾਲਿਆਂ ਨੂੰ, ਪਹਿਲੀ ਗੱਲ ਤਾਂ ਆਹ ਤਿੰਨ ਘਰਾਂ ਗੁਆੜਾਂ ਦੇ ਸਿਵੇ ਆ।
ਠੀਕ ਹੈ ਜੀ।
ਸਾਰਿਆਂ ਨੂੰ ਦੁੱਖ, ਇਹਦੇ ਤੋਂ ਵੱਡਾ ਤਿੰਨ ਚਾਰ ਗੁਆੜਾਂ ਦਾ ਹੱਕ ਆ ਸਾਡੇ ਨਾਲ ਖੜਨ ਦਾ।
ਠੀਕ ਹੈ ਜੀ।
ਆਹ ਜਿਹੜੇ ਬੌਰਗੇ ਸਿੱਖ ਇਕੱਲੇ ਆ, ਇਹ ਵਿਚਾਰੇ ਇਹਨਾਂ ਦੀ ਕੰਧ ਢਾਤੀ ਹੋਵੇ।
ਇਹ ਮੇਨ ਹੁਣ ਆਪਾਂ ਗੱਲ ਤਾਂ ਮੇਨ ਮੁੱਦੇ ਤੇ ਹੈਗੇ ਵੀ ਇਹ ਕਾਹਦੀ ਖਾਤਰ ਪੱਟਿਆ ਗਾ ਇਹ ਮੇਨ ਮੁੱਦੇ ਤੇ ਭਾਊ ਨੂੰ ਪੜਾਓ।
ਇੱਕ ਮਿੰਟ, ਇਹ ਜਿਹੜਾ ਪਿੰਡ ਦੀਆਂ ਖਾਲੀ ਬੋਤਲਾਂ, ਬੋਰੀਆਂ, ਕੱਟਾ ਵੱਛੀ ਸੂੰਦੀ ਆ, ਕੋਈ ਨਵ੍ਹਾਉਂਦਾ, ਕੋਈ ਬਿਮਾਰੀ ਖੁਮਾਰੀ ਵਾਲਾ ਜੋ ਰਾਸ਼ਨ ਪਾਣੀ ਮੁੱਢ ਚੋਂ ਆਉਂਦਾ ਹੈ।
ਠੀਕ ਹੈ।
ਉਹਦੀ ਬਾਬਤ ਇੱਥੇ ਇੱਕ ਜਾਲ ਜੂਲ ਆਂਹਦੇ ਆ, ਪਤਾ ਨਹੀਂ ਬਣਾ ਕੇ ਅਸੀਂ ਵੀ ਰੁਕਾਵਟ ਉਹਦੀ ਇੱਥੇ ਕਰਾਂਗੇ, ਪਾਣੀ ਗਾਹਾਂ ਵਾਲੇ ਖੇਤਾਂ ਵਾਲੇ ਲਾ ਲਿਆ ਕਰਨਗੇ ਵੀ ਇਹਦਾ ਪਾਣੀ ਸਾਫ਼ ਹੋ ਜੂ।
ਠੀਕ ਹੈ।
ਅਸੀਂ ਇਸ ਗੱਲ ਨਾਲ ਸਹਿਮਤ ਹਾਂ, ਪਰ ਅਸੀਂ ਇਹ ਚੀਜ਼ ਇੱਥੇ ਤੇ ਜਿਹੜੇ ਸਾਡੇ ਪਿਛਲੇ ਖੇਤਾਂ ਵਾਲੇ ਆ, ਉਹ ਪਾਣੀ ਕਾਹਦਾ ਲਾਉਣਗੇ? ਬਾਕੀ ਸਾਡਾ ਹੈਗਾ ਨਾਂਘਾ ਇੱਥੋਂ ਦੀ।
ਠੀਕ ਹੈ।
ਇਹਨਾਂ ਨੇ ਗੰਦ ਪਿੱਲ ਕੱਢ ਕੇ ਰੱਖਣਾ ਬਾਹਰ, ਤੇ ਜਿਵੇਂ ਪੈਲਸ ਦੇ ਵਿੱਚੋਂ ਹੱਡਾਂ ਰੋੜੀ ਚੋਂ ਮੁਸ਼ਕ ਮਾਰਦਾ ਹੈ। ਅਸੀਂ ਤਾਂ ਅੱਗੇ ਹੀ ਬਹੁਤ ਔਖੇ ਆ ਇਸ ਨਲੇ ਚੋਂ ਮੁਸ਼ਕ ਮਾਰਦਾ ਹੈ।
ਕਹਿਣ ਤੋਂ ਭਾਵ, ਇੱਕ ਮਿੰਟ ਮੇਰੀ ਗੱਲ ਸੁਣੋ, ਵੀ ਇਹ ਵੀ ਇੱਕ ਜ਼ਰੂਰੀ ਆ।
ਹਾਂ।
ਇਹ ਕਰਨਾ ਵੀ ਕੰਮ ਜ਼ਰੂਰੀ ਆ।
ਨਹੀਂ, ਇਹ ਹੋ ਜੇ।
ਹਾਂ ਜੀ।
ਇਹ ਅਸੀਂ ਖੁਸ਼ ਹਾਂ, ਇਹ ਕੰਮ ਕਰਨ, ਪਰ ਜੇ ਇੱਥੇ ਪਾਣੀ ਵਾਲੀ ਬੋਤਲ ਜਾਂ ਕੋਈ ਉਹ ਅਧਕੇ ਪਊਏ ਜਾਂ ਸਿੱਟ ਸਪਿੱਟ ਲੀੜਾ
ਵੀ ਕਹਿਣ ਤੋਂ ਭਾਵ ਹੋ ਜੇ, ਸਾਨੂੰ ਭਰੋਸੇ 'ਚ ਲੈ ਕੇ ਹੋ ਜੇ ਕੰਮ ਇਹ।
ਹਾਂ, ਅਸੀਂ ਨਾਲ ਖੜੇ ਹਾਂ ਉਵੇਂ।
ਠੀਕ ਹੈ।
ਪਰ ਅਸੀਂ ਸਾਡੇ ਜੇ ਇੱਥੇ ਗੰਦ ਪਿੱਲ ਆ ਗਿਆ ਤਾਂ ਹੋ ਸਕਦਾ ਸਾਡੀ ਸੰਗਤ ਦਾ ਹੁਕਮ ਇਹ ਆ ਮੁੰਡਿਆਂ ਦਾ ਵੀ ਅਸੀਂ ਢਾਹ ਵੀ ਦੇਵਾਂਗੇ।
ਇਹ ਜਿੱਥੇ ਟ੍ਰੀਟਮੈਂਟ ਪਲਾਂਟ ਬਣਨਾ ਚਾਹੀਦਾ, ਬਣੇ ਉੱਥੇ।
ਠੀਕ ਹੈ।
ਇਹ ਬਣਨਾ ਚਾਹੀਦਾ ਛੱਪੜ ਤੇ।
ਜਿੱਥੇ ਮੁੱਢ 'ਚ।
ਮੁੱਢ 'ਚ। ਪਾਣੀ ਸਾਫ਼ ਹੋ ਕੇ ਜਾਵੇ, ਗਾਂਹ ਖੇਤਾਂ ਨੂੰ ਲੱਗੇ।
ਠੀਕ ਹੈ।
ਇਹ ਹੁਣ ਸਾਫ਼ ਰਾਹ 'ਚ ਡਰੇਨ ਦੇ ਕੋਲੇ ਸਾਫ਼ ਹੋ ਕੇ ਡਰੇਨ 'ਚ ਹੀ ਪੈ ਗਿਆ, ਕਿਸੇ ਦੇ ਕੰਮ ਨਹੀਂ।
ਠੀਕ ਹੈ। ਵੀ ਤੁਹਾਡਾ ਕਹਿਣ ਤੋਂ ਭਾਵ ਵੀ ਜਦੋਂ ਇੱਥੇ ਕੋਈ ਸੰਸਕਾਰ ਹੁੰਦਾ, ਰਿਸ਼ਤੇਦਾਰ ਆਉਂਦੇ ਆ, ਵੀ ਇੱਥੇ ਮੁਸ਼ਕ ਦਾ ਘਰ ਬਣ ਜਾਣਾ।
ਮਾਰਿਆ ਕਰੂਗਾ, ਗੰਦ ਬੱਲ ਇੱਥੇ ਕੱਢ ਦਿਆ ਕਰਨਗੇ।
ਇਹ ਦੋਸਤੋ, ਇਹਨਾਂ ਦੀ ਮੰਗ ਵੀ ਜਿਹੜੀ ਜਾਇਜ਼ ਆ। ਇੱਕ ਮਿੰਟ, ਜਿਹੜੀ ਇਹਨਾਂ ਦੀ ਮੰਗ ਵੀ ਦੋਸਤੋ ਜਾਇਜ਼ ਆ, ਇਹ ਵੀ ਆਪਦੇ ਜਗ੍ਹਾ ਤੇ ਸੱਚੇ ਆ। ਇਹ ਕਹਿੰਦੇ ਵੀ ਇੱਥੇ ਜਿਹੜਾ ਦੋਨੇ ਪਾਸੇ ਸ਼ਮਸ਼ਾਨ ਘਾਟ ਆ, ਰਿਸ਼ਤੇਦਾਰ ਆਉਂਦੇ ਆ। ਵੇਖੋ ਗੱਲ ਇਹ ਆ, ਜਦੋਂ ਕੋਈ ਮੌਤ ਹੁੰਦੀ ਆ ਤੇ ਉਦੋਂ ਕੋਈ ਬੰਦੇ ਇਹੋ ਜਿਹੇ ਆਉਂਦੇ ਆ ਜਿਨ੍ਹਾਂ ਨੇ ਕੇਰਾਂ ਹੀ ਆਉਣਾ ਹੁੰਦਾ ਤੇ ਉਹ ਸਾਰੇ ਬੰਦਿਆਂ ਨੂੰ ਫਿੱਟ ਲਾਹਨਤ ਪਾਉਂਦੇ ਆ। ਅਗਲਾ ਕਹਿੰਦਾ ਯਾਰ ਇੱਥੇ ਕਿਉਂ ਬਣਨ ਦਿੱਤਾ, ਕਿਉਂ ਬਣਾਇਆ?
ਅੱਜ ਤੋਂ 4 ਮਹੀਨੇ ਪਹਿਲਾਂ ਯਾਰ।
ਠੀਕ ਹੈ ਜੀ।
ਮੇਰੇ ਰਿਸ਼ਤੇਦਾਰ, ਮੇਰੇ ਨਾਨਕੇ ਲੁਧਿਆਣੇ ਆ।
ਠੀਕ ਹੈ ਜੀ।
ਰੋਪੜ ਤੇ ਲੁਧਿਆਣੇ ਰਹਿੰਦੇ ਸਾਡੇ। ਉਹ ਬੰਦੇ ਸਾਨੂੰ ਆਂਹਦੇ ਯਾਰ ਪਿੰਡਾਂ ਦੇ ਵਿੱਚ ਤਾਂ ਇੱਕ ਐਡੀ ਖੁਸ਼ਹਾਲੀ ਵਾਲੀ ਚੀਜ਼ ਮਿਲਦੀ ਹੁੰਦੀ ਹੈ ਜਦੋਂ ਜਾਂਦੇ ਆ।
ਠੀਕ ਹੈ ਜੀ।
ਤੇ ਤੁਹਾਡੇ ਸ਼ਮਸ਼ਾਨ ਘਾਟ 'ਚ ਅਸੀਂ ਗਏ ਜਦੋਂ, ਤੇ ਸਾਨੂੰ ਪਾਣੀ ਤੱਕ ਵੀ ਨਹੀਂ ਮਿਲਿਆ ਪੀਣ ਨੂੰ।
ਇਹ ਟ੍ਰੀਟਮੈਂਟ ਪਲਾਂਟ ਲੱਗਣ ਦਾ ਤਾਂ ਹੀ ਫਾਇਦਾ ਜੇ ਖੇਤਾਂ।
ਤੇ ਪਹਿਲਾ ਮੁੱਦਾ ਤਾਂ ਜੀ ਸਾਡਾ ਇਹ ਹੈਗਾ ਵੀ ਜਿਹੜੀ ਆਪਣੇ ਪਿੰਡ ਦੀ ਗ੍ਰਾਮ ਪੰਚਾਇਤ ਬਣੀ ਹੋਈ ਹੈ ਜੀ, ਇਹਨਾਂ ਨੇ ਪਹਿਲਾਂ ਵੀ ਦੋ ਤਿੰਨ ਵਾਰੀ ਆਪਣੇ ਜਿਹੜੇ ਇੱਧਰ ਬੌਰਿਆਂ ਸਿੱਖਾਂ ਦੇ ਸ਼ਮਸ਼ਾਨ ਘਾਟ ਆ, ਇੱਧਰ ਵੇਖ ਲਓ ਤੁਸੀਂ, ਤੇ ਇਹਦੀ ਮੰਨ ਕੇ ਚਲੋ ਵੀ ਕੰਧ ਕੁੰਧ ਵੀ ਢਾਤੀ ਸੀਗੀ।
ਠੀਕ ਹੈ ਜੀ।
ਤੇ ਵਿੱਚ ਜਿਹੜੀਆਂ ਮੜੀਆਂ ਬਣੀਆਂ ਹੋਈਆਂ ਸਾਡੀਆਂ ਪੁਰਾਣੀਆਂ, ਉਹ ਵੀ JCB ਦੇ ਨਾਲ ਇਹਨਾਂ ਨੇ ਪਟਵਾਤੀ ਸੀਗੀ।
ਠੀਕ ਹੈ ਜੀ। ਮੜੀਆਂ ਵੀ ਪੱਟਤੀਆਂ ਸੀ?
ਹਾਂਜੀ, ਮੜੀਆਂ ਵੀ ਪੱਟਤੀਆਂ ਸੀਗੀਆਂ ਜੀ।
ਠੀਕ ਹੈ ਜੀ।
ਤੇ ਉਦੋਂ ਬਾਅਦ ਜੀ ਅਸੀਂ ਇਹਨਾਂ ਨੂੰ ਦੋ ਤਿੰਨ ਵਾਰੀ ਰੋਕਿਆ ਵੀ ਸੀਗਾ ਜੀ।
ਠੀਕ ਹੈ ਜੀ।
ਪਹਿਲਾਂ ਕਿਹਾ ਵੀ ਸੀਗਾ।
ਠੀਕ ਹੈ ਜੀ।
ਵੀ ਸਾਡੇ ਕਹਿਣ ਦੇ ਬਾਵਜੂਦ ਇਹ ਮੰਨ ਕੇ ਚਲੋ ਵੀ ਰੁਕ ਗਏ ਸੀਗੇ ਜੀ।
ਠੀਕ ਹੈ ਜੀ।
ਤੇ ਅੱਜ ਫੇਰ ਜੀ ਇਹ 2 ਕੁ ਵਜੇ ਦੇ ਕਰੀਬ ਮੰਨ ਕੇ ਚਲੋ ਵੀ ਇਹ JCB ਲੈ ਕੇ ਆਏ ਜੀ।
ਠੀਕ ਹੈ ਜੀ।
ਤੇ ਮੁੜ ਕੇ ਇਹਨਾਂ ਨੇ ਰਾਹ ਦੇ ਵਿੱਚ ਆ ਪਾਣੀ ਲੰਘਾਉਣ ਦੀ ਖਾਤਰ ਰਾਹ ਪੱਟਿਆ ਪਹਿਲਾਂ ਤਾਂ।
ਠੀਕ ਹੈ ਜੀ।
ਮੁੜ ਕੇ ਕਹਿੰਦੇ ਜੀ ਜਿਹੜਾ ਆਹ ਵਾਟਰ ਟਰੀਟਮੈਂਟ ਪਲਾਂਟ ਲਾਉਣਾ ਜੀ, ਉਹ ਇਹਦੇ ਖਾਲ ਦੇ ਉੱਪਰ ਹੀ ਲੱਗੂਗਾ।
ਹਾਂਜੀ,
ਉਹ ਆਪਾਂ ਨੂੰ, ਹਾਂਜੀ।
ਇਹ ਜਾਣੀ ਕਿ ਪੰਚਾਇਤ ਵਾਲੇ ਪੱਟ ਕੇ ਗਏ ਆ?
ਹਾਂਜੀ, ਇਹ ਪੰਚਾਇਤ ਵਾਲੇ ਪੱਟ ਕੇ ਗਏ, ਨਗਰ ਪੰਚਾਇਤ ਵਾਲੇ ਜੀ।
ਠੀਕ ਹੈ ਜੀ।
ਤੇ ਉਹਨਾਂ ਨੂੰ ਅਸੀਂ ਮੰਨ ਕੇ ਚਲੋ ਸਾਰੇ ਗਵਾੜ ਵੱਲੋਂ ਤੇ ਆਹ ਜਿਹੜੇ ਭਾਈਚਾਰਾ ਆਪਣਾ ਸਾਰਾ ਖੜਾ ਹੈ ਜੀ, ਇਹਨਾਂ ਦੇ ਕਹਿਣ ਦੇ ਬਾਵਜੂਦ ਉਹਨਾਂ ਨੂੰ ਰੋਕਿਆ ਵੀ ਕੇਰਾਂ।
ਹਾਂਜੀ, ਠੀਕ ਹੈ ਜੀ।
ਉਦੋਂ ਬਾਅਦ 'ਚ ਮੰਨ ਕੇ ਚਲੋ ਵੀ ਉਹਨਾਂ ਨੇ ਫੇਰ ਆਖਿਆ ਵੀ ਕਹਿੰਦੇ ਵੀ ਕੋਈ ਵੀ ਆ ਜੇ, ਇਹ ਰੋਕ ਨਹੀਂ ਸਕਦਾ।
ਠੀਕ ਹੈ ਜੀ।
ਵੀ ਦੇਖੋ ਜੀ, ਇਹ ਸਾਡਾ ਮੰਨ ਕੇ ਚਲੋ ਵੀ ਅਸੀਂ ਕਹਿੰਦੇ ਵੀ ਸੋਹਣਾ ਬਣਾਉਣ ਦੀ ਖਾਤਰ ਅਸੀਂ ਇਹਦੇ ਵਿੱਚ ਜੀ ਫਲ ਬੂਟੇ ਵੀ ਲਾਉਣੇ ਹੈਗੇ, ਸਾਰਾ ਕੁਝ ਕਰਨਾ ਜੀ।
ਠੀਕ ਹੈ ਜੀ।
ਵੀ ਜਾਣੀ ਕਿ ਸਾਡਾ ਸਾਥ ਦੇਣ।
ਠੀਕ ਹੈ ਜੀ।
ਠੀਕ ਹੈ, ਤੇ ਮੰਨ ਕੇ ਚਲੋ ਇਹ ਜਿਹੜਾ ਆਹ ਵਾਟਰ ਟਰੀਟਮੈਂਟ ਲਾ ਰਿਹਾ ਜੀ, ਸਾਡੀ ਇਹੀ ਮੰਗ ਹੈ ਜੀ, ਕਿਰਪਾ ਕਰ ਬਸ ਮੰਨ ਕੇ ਚਲੋ ਵੀ ਇਹ ਜਿਹੜਾ ਲਾਉਣਾ, ਇਹ ਇਦੂੰ ਮੰਨ ਕੇ ਚਲੋ ਪਿੱਛੇ ਲੱਗ ਜੇ, ਜਿੱਥੇ ਮਰਜ਼ੀ ਲੱਗੇ, ਸਾਨੂੰ ਕੋਈ ਰੋਕ ਟੋਕ ਨਹੀਂ।
ਠੀਕ ਹੈ ਜੀ।
ਵੀ ਜਾਣੀ ਕਿ ਸਾਡੇ ਜਿਹੜੇ ਸ਼ਮਸ਼ਾਨ ਘਾਟ ਦੇ ਵਿੱਚ ਹੈ ਜੀ, ਠੀਕ ਹੈ ਨੀ, ਸਾਰੇ ਗਵਾੜ ਵੱਲੋਂ 2-3 ਲੱਖ ਰੁਪਇਆ ਇਕੱਠਾ ਕਰਕੇ ਪਹਿਲਾਂ ਅਸੀਂ ਲਾਇਆ ਇੱਥੇ।
ਠੀਕ ਹੈ ਜੀ। ਆਪਦੇ ਕੋਲੋਂ ਪੈਸੇ ਲਾਏ ਆ?
ਆਪਦੇ ਕੋਲੋਂ ਪੈਸੇ ਇਕੱਠੇ ਕਰਕੇ ਲਾਏ ਜੀ।
ਠੀਕ ਹੈ ਜੀ।
ਹੁਣ ਵੀ ਉਹਦੇ ਵਿੱਚ ਹੁਣ ਵੀ ਲਾਉਣੇ ਆ ਜੀ।
ਵੀ ਬਣਾਇਆ ਪਿਆ।
ਤੇ ਮੰਨ ਕੇ ਚਲੋ ਜੀ ਉਹਦੇ ਵਿੱਚ ਇਹ ਟੋਏ ਪੱਟ ਕੇ ਵਾਟਰ ਟਰੀਟਮੈਂਟ ਜਿਹੜਾ ਲਾਉਣਾ ਇਹਨਾਂ ਨੇ, ਉਹ ਇਹ ਜਾਣੀ ਕਿ ਜੀ ਜ਼ਬਰਦਸਤੀ ਨਾਲ ਲਾ ਰਹੇ ਆ।
ਠੀਕ ਹੈ।
ਬਸ ਸਾਡੀ ਇਹੀ ਤਰ੍ਹਾਂ ਮੰਨ ਕੇ ਚਲੋ ਜੀ ਬੇਨਤੀ ਹੈ ਵੀ ਇੱਥੇ ਨਾ ਲਾ ਕੇ ਹੋਰ ਕਿਤੇ ਵੀ ਲਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ। ਹਾਂ, ਤੇ ਸਾਨੂੰ ਪ੍ਰਧਾਨ ਹੈਗੇ ਜੀ ਦੋ ਤਿੰਨ ਵਿੱਚ ਬਣੇ ਵੇ।
ਠੀਕ ਹੈ ਜੀ।
ਸਾਨੂੰ ਪਰਚਿਆਂ ਦਾ ਵੀ ਡਰਾਵਾ ਦੇ ਰਹੇ ਜੀ।
ਠੀਕ ਹੈ ਜੀ।
ਵੀ ਮੰਨ ਕੇ ਚਲੋ ਵੀ DC ਸਾਹਿਬ ਦੇ ਕਹਿੰਦਾ ਵੀ ਹੁਕਮ ਹੋ ਗਏ ਵੀ ਜੇ ਕਿਸੇ ਤੁਹਾਡੇ ਤੇ ਪਰਚੇ ਹੁੰਦੇ ਹੈਗੇ, ਤੁਹਾਨੂੰ ਝੱਲਣੇ ਪੈਣਗੇ। ਅਸੀਂ ਆਖਿਆ ਜੀ ਕੋਈ ਗੱਲ ਨਹੀਂ, ਅਸੀਂ ਪਰਚੇ ਵੀ ਝੱਲਾਂਗੇ, ਸਾਰਾ ਕੁਝ ਝੱਲਾਂਗੇ।
ਸਿੱਖਾਂ ਨੇ ਵੀ ਖਰਚਾ ਥੋੜ੍ਹਾ ਬਹੁਤਾ ਕਈ
ਪਰ ਮੰਨ ਕੇ ਚੱਲੋ ਜੀ, ਸਾਡੇ ਸਾਰੇ ਗਵਾੜ ਦਾ ਏਕਾ ਜੀ, ਸਾਡੇ ਜਿੰਨੇ ਵੀ
ਸਿਵਿਆਂ ਦੇ
ਠੀਕ ਹੈ ਜੀ।
ਜਿੱਥੇ ਬਣਨਾ ਚਾਹੀਦਾ ਉੱਥੇ ਮੰਨ ਕੇ ਚਲੋ ਜੀ, ਪਿੱਛੇ ਕਿਤੇ ਵੀ ਬਣ ਜਾਏ, ਅਸੀਂ ਸ਼ਮਸ਼ਾਨ ਘਾਟ ਦੇ ਵਿੱਚ ਨਹੀਂ ਬਣਨ ਦੇਣੇ।
ਹਾਂ ਵੀ ਦੋਸਤੋ, ਇਹ ਕਹਿੰਦੇ ਵੀ ਅਸੀਂ ਪਿੰਡ ਨੂੰ ਚੰਗਾ ਬਣਾਉਣ ਦੀ ਖਾਤਰ ਅਸੀਂ ਸਹਿਯੋਗ ਵੀ ਦਿੰਨੇ ਆ, ਸਹਿਯੋਗ ਦੇਵਾਂਗੇ ਵੀ, ਤੇ ਪਰ ਜਿਹੜਾ ਸਹੀ ਆ ਇਹ, ਉਹ ਕਹਿੰਦੇ ਵੀ ਮੁੱਢ 'ਚ ਹੀ ਬਣੇ, ਉੱਥੇ ਮੁੱਢ 'ਚੋਂ ਬਣ ਕੇ ਤੇ ਗਾਂਹ ਉਹਦਾ ਪਾਣੀ ਸਹੀ ਤੁਰਿਆ ਜਾਵੇ। ਤੇ ਇਹੀ ਇਹਨਾਂ ਦੀ ਬੇਨਤੀ ਆ।
ਜਿੱਥੇ ਬਣਨਾ ਵਾ ਮੁੱਢ 'ਚ ਬਣ ਜੇ ਜੀ।
ਮੁੱਢ 'ਚ ਬਣ ਜੇ।
ਸਾਰੇ
ਬਸ ਇੰਨੀ ਬੇਨਤੀ ਵੀ ਸਾਡੇ ਸ਼ਮਸ਼ਾਨ ਘਾਟ ਦੇ ਵਿੱਚ ਨਾ ਬਣਾਇਆ ਜਾਵੇ ਜੀ।
ਤੇ ਦੋਸਤੋ, ਗੱਲ ਇਹ ਆ ਵੀ ਇਹਨਾਂ ਦੀ ਗੱਲ ਵੀ ਜਾਇਜ਼ ਆ, ਤੇ ਆਪਣੇ ਜਿਹੜੀ ਨਗਰ ਪੰਚਾਇਤ ਨੂੰ ਵੀ ਬੇਨਤੀ ਆ ਵੀ ਇਹਨਾਂ ਨੂੰ ਭਰੋਸੇ ਦੇ ਵਿੱਚ ਲੈ ਕੇ ਸਾਰੀ ਗੱਲਬਾਤ ਜਿਵੇਂ ਇਹ ਕਹਿੰਦੇ ਆ, ਇਹਨਾਂ ਦੀ ਵੀ ਗੱਲ ਸੁਣੀ ਜਾਵੇ ਜਾਇਜ਼, ਤੇ ਤੁਹਾਡਾ ਵੀ ਜਿਹੜਾ ਤੁਸੀਂ ਪ੍ਰੋਜੈਕਟ ਆਪਦਾ ਲਾਉਣਾ, ਉਹ ਵੀ ਕਿਸੇ ਤਰੀਕੇ ਨਾਲ ਸਹੀ ਲੱਗ ਸਕੇ। ਇਹੀ ਬੇਨਤੀਆਂ ਸੀਗੀਆਂ। ਤੇ ਆਪਾਂ ਗਾਂਹ ਸਾਰੇ ਤੁਹਾਨੂੰ ਦਿਖਾਤੇ ਆ ਸੱਜਣ ਮਿੱਤਰ। ਤੇ ਇਹ ਲਾਜ਼ਮੀ ਲਾਜ਼ਮੀ ਇਹ ਗੱਲ ਦਾ ਤੁਸੀਂ ਖਿਆਲ ਰੱਖੋਗੇ, ਸਾਨੂੰ ਭਰੋਸਾ ਵੀ ਹੈ ਇਸ ਗੱਲ ਤੇ। ਤੇ ਨਹੀਂ ਫਿਰ ਇਹ ਦੋਸਤੋ ਗੱਲ ਇਹ ਆ ਵੀ ਇਹ ਹੌਲੀ ਹੌਲੀ ਛੋਟੇ ਛੋਟੇ ਮੁੱਦੇ ਮੁੜ ਕੇ ਸੰਘਰਸ਼ ਦਾ ਰੂਪ ਧਾਰ ਜਾਂਦੇ ਹੁੰਦੇ ਆ। ਕਿਉਂ ਅੱਜ ਤਾਂ 10, 20, 30 ਬੰਦੇ, 50 ਬੰਦੇ ਇਕੱਠੇ ਹੋਏ ਆ, ਸਵੇਰ ਨੂੰ ਫਿਰ ਗਵਾੜਾਂ ਦੇ ਗਵਾੜ ਉੱਠ ਕੇ ਤੁਰ ਪੈਂਦੇ ਹੁੰਦੇ ਆ। ਫਿਰ ਇਹ ਗੱਲਾਂ ਜਾਣੀ ਕਿ ਬਹੁਤ ਹਾਈ ਲੈਵਲ ਤੇ ਜਾ ਵੜਦੀਆਂ ਹੁੰਦੀਆਂ। ਤੇ ਆਪਣਾ ਨਗਰ ਪੰਚਾਇਤ ਨੂੰ ਬੇਨਤੀ ਆ ਵੀ ਇਹਨਾਂ ਨੂੰ ਭਰੋਸੇ 'ਚ ਲੈ ਕੇ ਤੇ ਜਿਹੜਾ ਕੋਈ ਕੰਮ ਆ ਉਹ ਕਰਿਆ ਜਾਵੇ। ਤੇ ਧੰਨਵਾਦ ਸਾਰਿਆਂ ਦਾ ਬਾਈ।
ਬਹੁਤ ਖੁਸ਼ ਹੋਵਾਂਗੇ ਇਸ ਚੀਜ਼।
ਬਹੁਤ ਖੁਸ਼ ਹੋਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਬਸ ਸਾਡੀ ਮੰਨੀ ਜਾਵੇ, ਅਸੀਂ ਉਹਨਾਂ ਦੇ ਨਾਲ ਖੜੇ ਆਂ।
ਠੀਕ ਹੈ ਜੀ, ਧੰਨਵਾਦ ਜੀ।
ਜੇ ਕੋਈ ਜ਼ਰੂਰੀ
ਆ ਦੋਸਤੋ, ਆ ਸਾਰੇ ਜਿੰਨੇ ਬੌਰਗੇ ਸਿੱਖਾਂ ਦੇ ਘਰ ਆ, ਆ ਸਾਰੇ ਬੰਦੇ ਨਾ ਯਾਨੀ ਕਿ ਮੇਨ ਮੇਨ ਬੰਦੇ ਆਏ ਹੋਏ ਆ ਤੇ ਬਾਅਦ ਦੇ ਵਿੱਚ ਕੰਮ ਛੱਡ ਕੇ ਝੋਨਾ ਲਾਉਂਦੇ ਆਏ ਆ ਇਹ। ਤੇ ਇਹ ਨਾ ਮੁੜ ਕੇ ਇਹ ਗੱਲਾਂ ਬਾਤਾਂ ਨਾ ਇਹ ਵਿਗੜ ਜਾਂਦੀਆਂ ਹੁੰਦੀਆਂ ਤੇ ਇਹਨਾਂ ਨੂੰ ਲਾਜ਼ਮੀ ਭਰੋਸੇ ਦੇ ਵਿੱਚ ਲੈ ਕੇ ਤੁਸੀਂ। ਆਹ ਜਿਹੜੀ ਕੰਧ ਆ, ਇਹ ਵੀ ਇਹਨਾਂ ਦਾ ਬਹੁਤ ਇਤਰਾਜ਼ ਆ। ਇਹ ਕਹਿੰਦੇ ਵੀ ਕੰਧ ਵੀ JCB ਨਾਲ ਸਾਡੀ ਢਾਈ ਆ ਤੇ ਆਹ ਟੋਏ ਟਾਏ ਜਿਹੜੇ ਪੱਟਣੇ ਹੁੰਦੇ ਆ ਜਾਂ ਕੋਈ ਗੱਲਬਾਤ। ਯਾਰ ਕੋਈ ਗੱਲ ਨਹੀਂ, ਇਹਨਾਂ ਦੀ ਵੀ ਕਮੇਟੀ ਬਣੀ ਹੋਈ ਆ, ਇਹਨਾਂ ਦੀ ਕਮੇਟੀ ਬਣੀ ਹੋਈ ਆ। ਜਦੋਂ ਕੋਈ ਕੰਮ ਕਰਨਾ, ਇਹਨਾਂ ਦੀ ਕਮੇਟੀ ਨੂੰ ਮਾੜਾ ਜਿਹਾ ਇਹਨਾਂ ਦੇ ਗਵਾੜ ਦੇ ਵਿੱਚ ਜਿਹੜੇ ਜ਼ਿੰਮੇਵਾਰ ਬੰਦੇ ਆ ਉਹਨਾਂ ਨੂੰ ਪਤਾ ਮਾੜਾ ਜਿਹਾ ਸੁਨੇਹਾ ਲੱਗ ਜਿਆ ਕਰੇ। ਜੋ ਸੁਨੇਹਾ ਲੱਗੇ ਤੋਂ ਬਾਅਦ ਤੇ ਆਪੇ ਦੋ ਬੰਦੇ ਇਹਨਾਂ ਦੇ ਆਉਣ, ਉਸ ਹਿਸਾਬ ਦੇ ਨਾਲ ਗੱਲਬਾਤ ਹੋ ਜਾਂਦੀ ਹੁੰਦੀ ਹੈ। ਜਦੋਂ ਆਪਾਂ ਆਪਦੀ ਮਰਜ਼ੀ ਨਾਲ ਕੋਈ ਬੇਸ਼ੱਕ ਆਪਾਂ ਸਹੀ ਕਰਦੇ ਹੋਈਏ, ਪਰ ਫਿਰ ਵੀ ਇਤਰਾਜ਼ ਬਣ ਜਾਂਦਾ। ਤੇ ਇਹ ਆਪਾਂ ਖਾਮਖਾਹ ਦਾ ਇਤਰਾਜ਼ ਨਾ ਲਿਆ ਕਰੀਏ। ਤੇ ਕਿਉਂ ਇਹ ਵੀ ਗਰੀਬ ਬੰਦੇ, ਇਹਨਾਂ ਨੂੰ ਇਹ ਕਹਿੰਦੇ ਵੀ ਸਾਡੀ ਵੀ ਕੋਈ ਗੱਲਬਾਤ ਸੁਣਨੀ ਚਾਹੀਦੀ ਆ, ਇਹੀ ਇਹਨਾਂ ਦਾ ਰੋਸ ਆ। ਤੇ ਇਹਨਾਂ ਨੂੰ ਭਰੋਸੇ 'ਚ ਲੈ ਕੇ, ਫੇਰ ਆਪਾਂ ਵਾਰ-ਵਾਰ ਕਹਿੰਦੇ ਆ ਵੀ ਇਹਨਾਂ ਨੂੰ ਭਰੋਸੇ 'ਚ ਲੈ ਕੇ ਕਰੋ ਜਿਹੜਾ ਕੁਛ।
ਬਾਕੀ ਗੱਲ ਇਹ ਨਹੀਂ, ਰਾਮ ਬਾਗ ਬੋਲਿਆ ਜਾਂਦਾ ਸ਼ਮਸ਼ਾਨ ਘਾਟ ਦਾ, ਪਹਿਲਾਂ ਕਹਿੰਦੇ, ਹੁਣ ਰਾਮ ਬਾਗ ਬੋਲਦੇ ਇਹਨੂੰ।
ਇੱਕ ਇਹਨਾਂ ਦਾ ਇੱਕ ਇਹਨਾਂ ਦਾ ਲਾਂਭਾ ਇਹ ਹੈਗਾ ਵੀ ਇਹ ਕਹਿੰਦੇ ਨਾ ਤਾਂ ਸਾਡੇ ਲਾਈਟ ਦਾ ਨਾ ਕੋਈ ਪਾਣੀ ਦਾ, ਦੋਨੇ ਸ਼ਮਸ਼ਾਨ ਘਾਟਾਂ ਦੇ ਵਿੱਚ ਹੀ ਪਾਣੀ ਦਾ ਨਾ ਕੋਈ ਲਾਈਟ ਦਾ ਪ੍ਰਬੰਧ ਨਹੀਂ।
ਹੋਣਾ ਨਹੀਂ ਚਾਹੀਦਾ।
ਉਹ ਕਹਿੰਦੇ ਵੀ ਉਹ ਤਾਂ ਲਾਈਟ ਦਾ ਪ੍ਰਬੰਧ ਤਾਂ ਸਾਡਾ ਕਰਕੇ ਨਹੀਂ ਦਿੱਤਾ, ਸਾਨੂੰ ਹੋਰ ਨਵਾਂ ਵੰਝ ਖੜਾ ਕਰਤਾ।
ਸ਼ੈੱਡ ਟੁੱਟਿਆ ਪਿਆ।
ਆਹ ਸ਼ੈੱਡ ਆ, ਇਹ ਟੁੱਟਿਆ ਪਿਆ ਹੈਗਾ, ਆਹ ਤੁਹਾਨੂੰ ਦਿਖਾ ਦਿੰਨੇ ਆ।
ਸੰਸਕਾਰ ਵੇਲੇ ਛਾਵੇਂ ਨਹੀਂ ਬਹਿ ਸਕਦੇ।
ਤੇ ਸੰਸਕਾਰ ਵੇਲੇ ਇੱਥੇ ਕੋਈ ਛਾਂ ਛੂੰ ਦਾ ਕੋਈ ਪ੍ਰਬੰਧ ਨਹੀਂਗਾ। ਤੇ ਇਹ ਇਹਨਾਂ ਦੇ ਰੋਸੇ ਵੀ ਆ ਤੇ ਪੰਚਾਇਤ ਇਹ ਗੱਲਾਂ ਵੱਲ ਧਿਆਨ ਵੀ ਕਰੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅੱਗੇ ਤੇ ਧੰਨਵਾਦ ਤੁਹਾਡਾ। ਹਾਂ ਵੀ ਸੱਜਣੋ, ਆ ਜਿਹੜੀਆਂ ਆਹ ਇਹਨਾਂ ਦੀਆਂ ਮੜ੍ਹੀਆਂ ਬਣਾਈਆਂ ਹੋਈਆਂ ਸੀਗੀਆਂ, ਇਹ ਇਹਨਾਂ ਨੇ JCB ਨਾਲ ਢਾਈਆਂ ਸਾਰੀਆਂ?
ਹਾਂ, JCB ਨਾਲ।
ਇਹ JCB ਨਾਲ ਜਿਹੜੀਆਂ ਢਾਈਆਂ ਸੀਗੀਆਂ।
ਆ ਕੱਚੀਆਂ ਬਣਾਈਆਂ ਯਾਰ ਜੀ।
ਆਹ ਵੇਖੇ ਇਹਨਾਂ ਨੇ ਆਪਦਾ ਕੋਈ, ਚਲੋ ਯਾਰ ਆਪਾਂ ਇਹ ਨਹੀਂ ਕਹਿੰਦੇ ਵੀ ਇਹਨਾਂ ਗੱਲਾਂ ਦੇ ਵਿੱਚ ਕਿਸੇ ਦੀ ਆਸਥਾ ਕਿਵੇਂ ਆ, ਕਿਸੇ ਦੀ ਕਿਵੇਂ ਆ। ਤੇ ਆਹ ਬੂਟੇ ਬਾਟੇ ਲਾਉਣ ਵਾਲੇ ਆ, ਇਹ ਆਪਦਾ ਇਹ ਕਹਿੰਦੇ ਵੀ ਅਸੀਂ ਆਪਦਾ ਫੰਡ ਇਕੱਠਾ ਕਰਕੇ ਵੀ ਬਹੁਤ ਕੁਝ ਕਰ ਰਹੇ ਆ। ਤੇ ਆਹ ਮੜ੍ਹੀਆਂ ਮੁੜੀਆਂ ਜਿਹੜੀਆਂ ਬਣੀਆਂ ਸੀ ਇਹਨਾਂ ਦੀਆਂ, ਉਹ ਢਾਹ ਤੀਆਂ।
ਲਾ ਰਹੇ ਆ।
ਉਹ ਵੇਖੋ ਇਹਨਾਂ ਨੇ ਦੁਬਾਰੇ ਇੱਟਾਂ ਉਟਾਂ ਖੜੀਆਂ ਕਰੀਆਂ। ਤੇ ਆਹ ਕੰਧ ਭਾਊ, ਆਹ ਕੰਧ ਦਾ ਕੀ ਰੋਲ ਆ?
ਇਹ ਕੰਧ ਵੀ ਇਹਨਾਂ ਨੇ ਢਾਈ, ਰਾਤ ਨੂੰ ਢਾਈ, ਰਾਤ ਨੂੰ ਢਾਈ ਆ।
ਅੱਛਾ।
ਟ੍ਰੀਟਮੈਂਟ ਪਲਾਂਟ ਲਾਉਣ ਦੀ ਖਾਤਰ ਇਹ ਢਾਈ ਸੀ ਕੰਧ।
ਇਹ
ਅੱਛਾ। ਦੀ ਗੱਲ ਸਾਡੀ ਇਹ ਵੀ ਇੱਥੇ ਟ੍ਰੀਟਮੈਂਟ ਪਲਾਂਟ ਨਹੀਂ ਲੱਗਣਾ ਚਾਹੀਦਾ।
ਇਹ ਕਰਦੇ ਉਦੋਂ ਆ ਜੀ ਜਦੋਂ ਕੋਈ ਸਾਰੇ ਅੱਡੋ ਅੱਡੀ ਕੰਮਾਂ ਕਾਰਾਂ ਨੂੰ ਲੱਗੇ ਹੁੰਦੇ ਆ ਵੀ ਕੋਈ ਵੀ ਨਾ ਆਵੇ।
ਟ੍ਰੀਟਮੈਂਟ ਪਲਾਂਟ
ਬਸ ਇੰਨਾ ਧੰਨਵਾਦ।
ਪਲਾਂਟ ਲੱਗਣਾ ਨਹੀਂ ਚਾਹੀਦਾ ਯਾਨੀ ਕਿ ਇੱਥੇ।
ਜਿੱਥੇ ਐਡਜਸਟਮੈਂਟ ਕਰੋ, ਇਹਨੂੰ ਪਿੱਛੇ ਐਡਜਸਟਮੈਂਟ ਕਰੋ, ਅੱਗੇ ਕਰੋ, ਉਸ ਜਗ੍ਹਾ ਤੇ ਤੁਸੀਂ ਜਿੱਥੇ ਬਣਦਾ ਉੱਥੇ ਸ਼ਮਸ਼ਾਨ ਘਾਟ ਦੇ ਵਿੱਚ ਸਾਡੇ ਜਿਹੜੇ ਰਿਸ਼ਤੇਦਾਰ ਆਉਣਗੇ, ਉਹਨਾਂ ਨੂੰ ਪ੍ਰੋਬਲਮ ਪਊਗੀ ਜੇ ਇੱਥੇ ਲੱਗਿਆ ਤਾਂ।
ਨਹੀਂ ਲੱਗਣੀ ਉੱਥੇ ਚਾਹੀਦਾ।
ਠੀਕ ਹੈ ਜੀ।
ਸਾਡੀ ਰਿਕੁਐਸਟ ਇਹ ਹੀ ਹੈ ਵੀ ਇੱਥੇ ਸਾਡੇ ਸ਼ਮਸ਼ਾਨ ਘਾਟ
ਉਹਨੇ ਰੋਟੀ ਖਾ ਕੇ ਉਹਨੇ
ਮੈਂ ਵੀ ਰੋਟੀ ਖਾਣੀ ਹੈ ਹਲੇ।
ਕੀ ਖਾਧਾ ਵਾ ਹੋਊਗਾ
ਉਹ ਫੇਰ ਲੈ ਕੇ ਆਉਣਗੇ ਤੇ ਹੋਰ ਪੁੱਤ ਤਾਂ ਇਹਨੇ ਲੱਗਣਗੇ, ਮੋੜ ਆਵਾਂਗੇ।
ਅਸੀਂ 5 ਮਿੰਟਾਂ 'ਚ ਰੋਟੀ ਖਾ ਕੇ ਤੇਰੇ ਕੋਲ ਆ ਗਏ।
ਨਾਲੇ ਖੀਰ ਨਹੀਂ ਬਣਾਉਣੀ।